ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਯਾਰ, ਮੈਂ ਹੈਰਾਨ ਹਾਂ ਸਿੱਧੂ ਸਾਹਿਬ ਤੇ, ਪਤਾ ਕਰ ਲੈਣ ਕਿ ਉਹ ਪਾਕਿਸਤਾਨੀ ਹੈ ਕਿ ਹਿੰਦੁਸਤਾਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਅਕਾਲੀ ਦਲ ਦੇ ਆਗੂ ਘੁਬਾਇਆ ਨੇ ਕਾਂਗਰਸ ਜੁਆਇਨ ਕਰ ਲਈ ਹੈ ਤੇ ਜਦੋਂ sukhbir singh badal ਨੂੰ ਇਸ ਬਾਰੇ ਪੁੱਛਿਆ ਗਿਆ ਤਾਂ sukhbir singh badal ਨੇ ਸਾਫ਼ ਤੌਰ ਤੇ ਹੀ ਕਿਹਾ ਕਿ ਘੁਬਾਇਆ ਤਾਂ ਤਿੰਨ ਸਾਲ ਪਹਿਲਾਂ ਹੀ ਕਾਂਗਰਸ ਜੁਆਇਨ ਕਰ ਚੁੱਕਿਆ ਸੀ ਤੇ ਨਾਲ ਹੀ ਉਹਨਾਂ ਨੇ navjot singh sidhu ਤੇ ਵੀ ਤੰਜ ਕੱਸੇ, ਕਿਉਂਕਿ navjot singh sidhu ਨੇ ਆਰਮੀ ਦੀ ਕਾਰਵਾਈ ਦੇ ਉੱਤੇ ਉਂਗਲਾਂ ਚੱਕੀਆਂ ਨੇ, ਜੋ ਵੀ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕ ਕੀਤੀ ਗਈ ਹੈ, ਕਿ ਚੋਣਾਂ ਦੇ ਚੱਲਦਿਆਂ ਉਹਨਾਂ ਨੂੰ ਅਜਿਹੀ ਸਿਆਸਤ ਨਹੀਂ ਕਰਨੀ ਚਾਹੀਦੀ। ਆਓ ਪਹਿਲਾਂ ਨਜ਼ਰ ਮਾਰਦੇ ਹਾਂ ਕਿ ਆਖਿਰ sukhbir singh badal ਨੇ ਇਸ ਸਾਰੇ ਮਸਲੇ ਉੱਤੇ ਕੀ ਕਿਹਾ ਤੇ ਉਸ ਤੋਂ ਬਾਅਦ ਘੁਬਾਇਆ ਨੇ ਕਾਂਗਰਸ ਜੁਆਇਨ ਕਰਦਿਆਂ ਕੀ ਪ੍ਰਤੀਕਰਮ ਦਿੱਤਾ।
ਆਹ ਤਾਂ ਅਸੀਂ ਲੰਬੀ ਹਲਕੇ ਦੇ ਹਰ ਪਿੰਡ ਦੇ ਵਰਕਰਾਂ ਨੂੰ ਮਿਲ ਰਹੇ ਹਾਂ, ਉਹਨਾਂ ਨੂੰ ਇੰਡੀਵਿਜੂਅਲੀ ਕੀ ਕੀ ਮੁਸ਼ਕਲਾਂ ਆ ਰਹੀਆਂ, ਕੀ ਪਿਛਲੇ ਦੋ ਸਾਲਾਂ 'ਚ ਕੀ ਉਹਨਾਂ ਨੂੰ ਕੀ ਕੀ ਇਹਨਾਂ ਨੂੰ ਵਿਤਕਰਾ ਹੋਇਆ ਹੈ, ਸਾਰੀਆਂ ਗੱਲਾਂ ਦਾ ਵਿਚਾਰ ਕਰ ਰਹੇ ਹਾਂ ਤੇ ਚੰਗੀ ਫੀਡਬੈਕ ਮਿਲ ਰਹੀ ਹੈ। ਉਹ ਤਾਂ ਪਿਛਲੇ ਦੋ ਸਾਲ ਤਿੰਨ ਸਾਲ ਤੋਂ ਸੀ ਸੀ ਅਸੈਂਬਲੀ ਇਲੈਕਸ਼ਨ 'ਚ ਹੀ ਉਹ ਉਹਦਾ ਪਰਿਵਾਰ ਕਾਂਗਰਸ ਚਲਾ ਗਿਆ ਸੀ। ਸੋ ਇਸ ਕਰਕੇ ਆ ਤਾਂ ਇਕੱਲਾ ਪੇਪਰ ਪੇਪਰ ਟ੍ਰਾਂਜੈਕਸ਼ਨ ਹੈ। ਯਾਰ, ਮੈਂ ਹੈਰਾਨ ਹਾਂ ਸਿੱਧੂ ਸਾਹਿਬ ਤੇ, ਪਤਾ ਕਰ ਲੈਣ ਕਿ ਉਹ ਪਾਕਿਸਤਾਨੀ ਹੈ ਕਿ ਹਿੰਦੁਸਤਾਨੀ ਹੈ।
ਮੈਂ ਦੇਖੋ, ਜਾਂਚ ਕਰਨ ਹੋਣੀ ਕਿਉਂ ਨਹੀਂ ਚਾਹੀਦੀ? ਜੇ ਉਹਨੇ ਗਲਤ ਤਰੀਕੇ ਨਾਲ ਪੈਸਾ ਬਣਾਇਆ ਜਾਂ ਗਲਤ ਤਰੀਕੇ ਨਾਲ ਉਹਨੇ ਆਪਦਾ ਪ੍ਰੋਪਰਟੀ ਬਣਾਈ ਹੈ, ਤਾਂ ਉਹਦੀ ਜਾਂਚ ਤਾਂ ਕੋਈ ਵੀ ਮੰਗ ਸਕਦਾ, ਹੋਣੀ ਚਾਹੀਦੀ ਹੈ। ਜੇ ਮੈਂ ਬਾਅਦ ਬਣਾਇਆ, ਮੈਂ ਤਾਂ ਕਹਿੰਦਾ ਮੇਰੀ ਵੀ ਹੋਣੀ ਚਾਹੀਦੀ ਹੈ ਕਿ ਮੈਂ ਕੋਈ ਪੈਸਾ ਗੌਰਮੈਂਟ ਦਾ ਕਿਤੇ ਪਾਸੇ ਵੀ, ਹਰੇਕ ਦੀ ਇਨਕੁਆਇਰੀ ਜਿਹੜੀ ਉਹ ਸਰਕਾਰ ਦਾ ਹੈ ਫਰਜ਼ ਹੈ ਕਿ ਉਹਦੀ ਕਰਨੀ ਚਾਹੀਦੀ। ਨਹੀਂ, ਇਹਦੇ ਬਾਰੇ ਮੈਂ ਤਾਂ ਇਹਦਾ ਦੇਖੋ, ਅੱਜ ਤਾਂ ਰਿਜ਼ਾਈਨ ਦਿੱਤਾ, ਕੱਲ੍ਹ ਇਹਦਾ ਵਰਸ਼ਨ ਲੋਕਾਂ ਤੋਂ ਪਤਾ ਲੱਗੇਗਾ ਵੀ ਕੀ ਨਾਰਾਜ਼ ਨਹੀਂ ਹੋ ਸਕਦਾ ਜੀ। ਮੈਂ ਜਿਹੜਾ ਦੋ ਹਜ਼ਾਰ ਨੌ ਨੌ ਦੇ ਵਿੱਚ ਉਹਨਾਂ ਨੂੰ ਇੱਥੋਂ ਲਿਆ ਕੇ ਮੈਂ ਐਮ ਐਲ ਏ ਬਣਾਇਆ, ਹੋ ਸਕਦਾ ਮੈਂ ਉਹ ਗਲਤੀ, ਬਹੁਤ ਵੱਡੀ ਗਲਤੀ ਕੀਤੀ ਹੋਵੇ, ਉਹਦੇ ਪਿੱਛੇ ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਸ਼ੌਕ ਲੱਗਿਆ ਹੋਵੇ ਕਿ ਇਹ ਇਹ ਮੈਂ ਕਿਉਂ ਉਹਨਾਂ ਨੂੰ ਜਿਤਾ ਤਾ, ਕਿਉਂ ਡਿਪਟੀ ਮੁੱਖ ਮੰਤਰੀ ਬਣੇ। ਉਸ ਬਾਰੇ ਤਾਂ ਉਹ ਹੀ ਦੱਸ ਸਕਦੇ ਕਿ ਕੀ ਕਾਰਨ ਹੈ। ਮੈਂ ਤੇ ਬਾਦਲ ਤੋਂ ਲੈ ਕੇ ਆਇਆ ਸੀਗਾ, ਉਦੋਂ ਮੈਨੂੰ ਇਹ ਸੀ ਕਿ ਸਾਡੇ ਹਲਕੇ ਦਾ ਡੀ- ਜਿਹੜਾ ਡਿਪਟੀ ਮੁੱਖ ਮੰਤਰੀ ਹੋਊਗਾ, ਸਾਡੀ ਬੱਲੇ ਬੱਲੇ ਹੋਏਗੀ, ਟੌਰ ਹੋਏਗੀ, ਸਾਡੇ ਕੰਮ ਹੋਣਗੇ, ਸਾਡਾ ਉਹ ਹੋਊਗਾ। ਪਰ ਹੋਇਆ ਸਾਰਾ ਕੁਝ ਉਹਦੇ ਉਲਟ। ਜਦੋਂ ਇੱਥੇ ਆ ਕੇ ਬਣ ਗਏ, ਉਸ ਤੋਂ ਬਾਅਦ ਕੰਮ ਉਹਨਾਂ ਲੋਕਾਂ ਦੇ ਹੋਣ ਲੱਗ ਗਏ ਜਿਹੜੇ ਕੋਈ ਜਿਹਦੇ ਮਗਰ ਦਸ ਵੋਟਾਂ ਵੀ ਪੰਚਾਇਤ ਮੈਂਬਰ ਵੀ ਨਹੀਂ ਸੀ। ਤੇ ਉਸ ਤਰ੍ਹਾਂ ਦੀ ਫਿਰ ਜਲਾਲਤ ਜਿਹੜੀ ਕੋਈ ਸਾਰ ਨਹੀਂ ਸਕਦਾ। ਮਤਲਬ ਜਿਹੜੀ ਜ਼ਿਆਦਾ ਬੰਦਾ ਤਰੀਕੇ ਨਾਲ ਚੱਲੇ ਉਹ ਗੱਲ ਅਲੱਗ ਹੈ, ਪਰ ਜੇ ਜਲਾਲਤ ਹੋਵੇ ਤਾਂ ਕੋਈ ਵੀ।
ਗੁਰੂ ਪਿਆਰਿਓ, ਰਵਾਇਤੀ ਪਾਰਟੀਆਂ ਦਾ ਇੱਕ ਦਸਤੂਰ ਬਣਿਆ ਹੈ, ਜੋ ਵੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਹੈ ਉਹ ਵਿਰੋਧੀ ਧਿਰ ਨੂੰ ਹਮੇਸ਼ਾ ਨਿਸ਼ਾਨੇ ਤੇ ਹੀ ਰੱਖਦੀ ਹੈ, ਕਿਉਂਕਿ ਜੇ ਉਹ ਇੱਕ ਦੂਜੇ ਨੂੰ ਨਿਸ਼ਾਨਾ ਨਾ ਬਣਾਉਣ ਤਾਂ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਵੋਟਾਂ ਕਿੱਥੋਂ ਬਟੋਰਨਗੇ ਤੇ ਦੁਨੀਆ ਨੂੰ ਜੱਗ ਜ਼ਾਹਿਰ ਹੋ ਜਾਏਗਾ ਕਿ ਸਾਹਮਣੇ ਚਾਹੇ ਇਹ ਜਿੰਨਾ ਮਰਜ਼ੀ ਲੜਦੇ ਹੋਣ ਪਰ ਅੰਦਰ ਖਾਤੇ ਇੱਕੋ ਹੀ ਨੇ, ਜੋ ਇੱਕ ਕੌੜਾ ਸੱਚ ਹੈ, ਕਿਉਂਕਿ ਮੀਡੀਆ ਦੇ ਸਾਹਮਣੇ ਇੱਕ ਦੂਜੇ ਨੂੰ ਭੰਜਣ ਵਾਲੇ, ਨਿੰਦਣ ਵਾਲੇ ਪਾਰਟੀਆਂ ਦੇ ਵਿੱਚ ਇਕੱਠੇ ਜਾਮ ਛਲਕਾਉਂਦੇ ਹੋਏ ਸਾਫ਼ ਦੇਖੇ ਜਾਂਦੇ ਨੇ। ਵਿਆਹਾਂ ਸ਼ਾਦੀਆਂ ਤੇ ਇੱਕ ਦੂਜੇ ਨੂੰ ਮਿਲਦੇ ਹੋਏ ਸਾਫ਼ ਦੇਖੇ ਜਾਂਦੇ ਨੇ। ਇਸ ਲਈ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਉੱਨੀ ਦੀਆਂ ਜੋ ਤੇਰਾਂ ਸੀਟਾਂ ਪੰਜਾਬ ਦੀਆਂ ਤੇ ਚੌਦ੍ਹਵੀਂ ਸੀਟ ਚੰਡੀਗੜ੍ਹ ਦੀ ਹੈ, ਉਸ ਦੇ ਉੱਤੇ ਕੌਣ ਬਾਜ਼ੀ ਮਾਰ ਕੇ ਜਾਂਦਾ ਹੈ, ਭਾਜਪਾ ਅਕਾਲੀ ਗੱਠਜੋੜ, Congress party, Punjab Democratic Alliance, Akali Taksali leadership ਜਾਂ ਆਮ ਆਦਮੀ ਪਾਰਟੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।